ਮਤਲਬ ਕਿ ਹਾਲਾਤ ਬਹੁਤ ਖਰਾਬ ਹੈ ਉੱਥੇ ਦੇ।
ਬਹੁਤ ਜ਼ਿਆਦਾ। ਮੈਂ ਤਾਂ ਇੱਕੋ ਹੀ ਗੱਲ ਕਹੂੰਗੀ, ਭੈਣ ਨਾ ਜਾਓ ਸਾਰੇ ਜਣੇ, ਕੋਈ ਵੀ ਬਾਹਰ ਨਾ ਜਾਣ ਕੁੜੀਆਂ।
ਬੜੇ ਚਾਵਾਂ ਤੇ ਉਮੀਦਾਂ ਦੇ ਨਾਲ ਮਾਪੇ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਨੇ ਚੰਗੇ ਭਵਿੱਖ ਦੇ ਲਈ ਜਾਂ ਫਿਰ ਆਪਣਾ ਫਿਊਚਰ ਬਣਾਉਣ ਦੇ ਲਈ ਕਿ ਉੱਥੇ ਜਾ ਕੇ ਕੋਈ ਕੰਮਕਾਜ ਕਰ ਲੈਣਗੇ, ਪਰਿਵਾਰ ਦਾ ਸਹਾਰਾ ਹੋ ਜਾਊਗਾ। ਪਰ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਉੱਥੇ ਜਾ ਕੇ ਉਹ ਕਿਸ ਹਾਲਾਤ ਦੇ ਵਿੱਚ ਰਹਿੰਦੇ ਨੇ, ਕਿਉਂਕਿ ਬੱਚੇ ਉੱਥੇ ਚਲੇ ਤਾਂ ਜਾਂਦੇ ਨੇ ਪਰ ਬਾਅਦ ਦੇ ਵਿੱਚ ਉਹਨਾਂ ਦੇ ਨਾਲ ਕੀ ਕੁਝ ਹੁੰਦਾ ਹੈਗਾ ਇਹ ਸ਼ਾਇਦ ਹੀ ਕਿਸੇ ਮਾਪਿਆਂ ਨੂੰ ਪਤਾ ਹੋਵੇਗਾ। ਪਰ ਜਦੋਂ ਮਾਪਿਆਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਬੱਚਿਆਂ ਦੇ ਨਾਲ ਕੁਝ ਗਲਤ ਹੋ ਰਿਹਾ ਹੈ, ਤਸ਼ੱਦਦ ਕੀਤਾ ਜਾ ਰਿਹਾ ਹੈਗਾ, ਟੌਰਚਰ ਕੀਤਾ ਜਾ ਰਿਹਾ ਹੈ, ਤਾਂ ਉਹਨਾਂ ਦੇ ਪੈਰਾਂ ਦੇ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਤਾਂ ਉੱਥੇ ਹੀ ਸਾਡੇ ਸੰਤ ਬਲਬੀਰ ਸਿੰਘ ਸੀਚੇਵਾਲ, ਜੋ ਕਿ ਅਕਸਰ ਵਿਦੇਸ਼ ਤੋਂ ਜਿਹੜੀ ਵਿਦੇਸ਼ਾਂ ਦੇ ਵਿੱਚ ਕੁੜੀਆਂ ਜਾਂ ਫਿਰ ਫਸ ਜਾਂਦੀਆਂ ਨੇ ਬੱਚੇ, ਉਹਨਾਂ ਨੂੰ ਵਾਪਸ ਲਿਆਉਣ ਦੇ ਵਿੱਚ ਉਹ ਮਦਦ ਕਰਦੇ ਨੇ। ਤਾਂ ਇਸੇ ਤਰੀਕੇ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਜਿਹੜੀ ਕਿ 6 ਕੁੜੀਆਂ ਨੂੰ ਵਾਪਿਸ ਜਿਹੜਾ ਕਿ ਭਾਰਤ ਲਿਆਂਦਾ ਹੈ ਤੇ ਉਹਨਾਂ 6 ਧੀਆਂ ਨੇ ਜੋ ਖੁਲਾਸੇ ਕੀਤੇ ਨੇ ਉਹ ਰੋਂਗਟੇ ਖੜੇ ਕਰ ਦੇਣ ਵਾਲੇ ਨੇ। ਦਰਅਸਲ ਭਾਰਤੀ ਵਿਦੇਸ਼ ਮੰਤਰਾਲੇ ਦੇ ਸਹਿਯੋਗ ਦੇ ਨਾਲ ਵੱਖ-ਵੱਖ ਅਰਬ ਦੇਸ਼ਾਂ ਤੋਂ ਅੰਨ੍ਹਾ ਤਸ਼ੱਦਦ ਸਹਿਣ ਕਰਨ ਤੋਂ ਬਾਅਦ ਆਪਣੇ ਘਰ ਵਾਪਿਸ ਆਈਆਂ ਨੇ ਇਹ 6 ਧੀਆਂ, ਜਿਨ੍ਹਾਂ ਦੇ ਉਹ ਖੁਲਾਸੇ ਕੀਤੇ ਨੇ ਜੋ ਸ਼ਾਇਦ ਹੀ ਕਿਸੇ ਮਾਪਿਆਂ ਨੂੰ ਪਤਾ ਹੋਵੇਗਾ। ਤੇ ਇਹਨਾਂ ਬੱਚਿਆਂ ਨੇ ਮਾਪਿਆਂ ਨੂੰ ਵੀ ਬੇਨਤੀ ਕੀਤੀ ਹੈ ਕਿ ਠੱਗ ਏਜੰਟਾਂ ਦੇ ਝਾਂਸੇ ਦੇ ਵਿੱਚ ਆ ਕੇ ਆਪਣੀਆਂ ਲੜਕੀਆਂ ਨੂੰ ਬਾਹਰ ਨਾ ਭੇਜੋ, ਕਿਉਂਕਿ ਉੱਥੇ ਬਾਹਰ ਜਾ ਕੇ ਕੀ ਕੁਝ ਹੁੰਦਾ ਹੈਗਾ ਉਹਨਾਂ ਦੇ ਨਾਲ ਉਹ ਮਾਪਿਆਂ ਨੂੰ ਵੀ ਨਹੀਂ ਪਤਾ ਹੁੰਦਾ। ਫਿਰ ਬਾਅਦ ਦੇ ਵਿੱਚ ਉੱਥੇ ਜਾ ਕੇ ਫਸ ਜਾਂਦੇ ਨੇ ਤੇ ਵਾਪਿਸ ਭਾਰਤ ਲਿਆਉਣ ਦੇ ਲਈ ਜਾਂ ਫਿਰ ਭਾਰਤ ਭੇਜਣ ਦੇ ਲਈ ਉਹਨਾਂ ਤੋਂ ਮੋਟੀ ਰਕਮ ਅਦਾ ਕਰਦੇ ਨੇ। ਹਾਲਾਂਕਿ ਕਈ ਮਾਪੇ ਹੁੰਦੇ ਨੇ ਆਪਣੀ ਜ਼ਮੀਨ ਜਾਇਦਾਦ ਘਰ ਤੱਕ ਗਿਰਵੀ ਰੱਖ ਦਿੰਦੇ ਨੇ ਤਾਂ ਕਿ ਆਪਣੇ ਬੱਚਿਆਂ ਦਾ ਭਵਿੱਖ ਉਹ ਬਚਾ ਸਕਣ, ਬਾਹਰ ਭੇਜ ਸਕਣ। ਪਰ ਬਾਹਰ ਜਾ ਕੇ ਉਹਨਾਂ ਦੇ ਨਾਲ ਮਨੁੱਖੀ ਤਸ਼ੱਦਦ ਦੇ ਨਾਲ ਨਾਲ ਜਿਹੜਾ ਕਿ ਸਰੀਰਕ ਤਸ਼ੱਦਦ ਵੀ ਕੀਤਾ ਜਾਂਦਾ ਹੈ। ਤਾਂ ਦੱਸਦੇ ਕਿ ਮਨੁੱਖੀ ਜਿਹੜੇ ਕਿ ਤਸਕਰੀ ਦੇ ਰਾਹੀਂ ਪੰਜਾਬ ਦੀਆਂ ਲੜਕੀਆਂ ਨੂੰ ਵੇਚਣ ਦਾ ਜਿਹੜਾ ਕਿ ਟਰੈਵਲ ਏਜੰਟਾਂ ਨੇ ਹੁਣ ਰੂਟ ਬਦਲ ਲਿਆ ਹੈਗਾ। Delhi ਦੀ ਥਾਂ ਮੁੰਬਈ ਦੇ ਰਾਹੀਂ ਅਰਬ ਦੇਸ਼ਾਂ ਨੂੰ ਲੜਕੀਆਂ ਲਿਜਾਈਆਂ ਜਾ ਰਹੀਆਂ ਨੇਗੀਆਂ, ਜਿਸ ਦਾ ਖੁਲਾਸਾ ਵਿਦੇਸ਼ ਮੰਤਰਾਲੇ ਤੇ ਭਾਰਤੀ ਦੂਤਾਵਾਸ ਦੇ ਸਹਿਯੋਗ ਦੇ ਨਾਲ ਇਰਾਕ ਤੇ ਓਮਾਨ ਤੋਂ ਪਰਤੀਆਂ ਲੜਕੀਆਂ ਨੇ ਕੀਤੀਆਂ ਨੇ। ਇਹਨਾਂ ਧੀਆਂ ਨੇ ਉਹ ਖੁਲਾਸੇ ਕੀਤੇ ਨੇ ਜੋ ਤੁਸੀਂ ਸ਼ਾਇਦ ਹੀ ਪਹਿਲਾਂ ਸੁਣਿਆ ਹੋਵੇਗਾ। ਤਾਂ ਗੌਰ ਨਾਲ ਇਹ ਵੀਡੀਓ ਇੱਕ ਵਾਰ ਜ਼ਰੂਰ ਸੁਣਿਓ ਤਾਂ ਕਿ ਤੁਸੀਂ ਵੀ ਸਤਰਕ ਰਹੋ। ਆਪਣੇ ਬੱਚਿਆਂ ਨੂੰ ਬਾਹਰ ਭੇਜਣ ਤੋਂ ਪਹਿਲਾਂ ਇਹ ਵੀਡੀਓ ਇੱਕ ਵਾਰ ਜ਼ਰੂਰ ਦੇਖ ਲਿਓ ਤੇ ਹੋਰ ਵੀ ਆਪਣੇ ਆਂਢ ਗੁਆਂਢ ਦੇ ਵਿੱਚ ਰਿਸ਼ਤੇਦਾਰਾਂ ਨੂੰ ਇਹ ਜ਼ਰੂਰ ਵੀਡੀਓ ਸ਼ੇਅਰ ਕਰਿਓ ਤਾਂ ਕਿ ਹੋਰ ਕਿਸੇ ਕੁੜੀ ਦੀ ਜ਼ਿੰਦਗੀ ਉੱਥੇ ਜਾ ਕੇ ਖਰਾਬ ਨਾ ਹੋਵੇ।
ਮੋਗੇ ਜ਼ਿਲ੍ਹੇ ਤੋਂ ਆ ਜੀ, ਇਰਾਕ ਦੇ ਵਿੱਚ ਗਈ ਸੀਗੀ ਮੈਂ।
ਕਿੰਨੇ ਚਿਰ ਪਹਿਲਾਂ ਗਏ ਸੀ?
ਅੱਜ ਤੋਂ 5-4 ਮਹੀਨੇ ਪਹਿਲਾਂ ਗਈ ਸੀ ਮੈਂ।
ਕਿਹੜੇ ਵੀਜ਼ੇ ਤੇ ਤੁਹਾਨੂੰ ਏਜੰਟ ਲੈ ਕੇ ਗਿਆ? ਕਿਹੜਾ ਏਜੰਟ, ਕਿੱਥੋਂ ਦਾ ਸੀ?
ਟੂਰਿਸਟ ਵੀਜ਼ੇ ਤੇ ਬੁਲਾਇਆ ਸੀ, ਬਾਘਾ ਬਰਨਾਲਾ ਦਾ ਏਜੰਟ ਸੀਗਾ।
ਕੀ ਕਹਿੰਦਾ ਸੀ ਤੁਹਾਨੂੰ ਜਾਣ ਲੱਗਿਆ?
ਮੈਨੂੰ ਲਿਜਾਣ ਲੱਗੇ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਬਾਹਰ ਏ ਵੀ ਬਾਹਰ ਕੰਮ ਕਰਨਾ ਏ, ਜਦੋਂ ਹਸਪੀਟਲ ਦੇ ਵਿੱਚ ਸਫਾਈ ਵਗੈਰਾ ਦਾ ਏ। ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਕੰਪਨੀ ਦੇ ਵਿੱਚ ਲਿਜਾਇਆ ਗਿਆ। ਜਿਸ ਦਿਨ ਮੈਨੂੰ ਲੈ ਕੇ ਗਏ, ਉਸ ਦਿਨ ਹੀ ਮੇਰਾ ਫੋਨ ਖੋਹ ਲਿਆ ਸੀ ਉਹਨਾਂ ਨੇ। ਉਸ ਤੋਂ ਬਾਅਦ ਫੋਨ ਮੈਨੂੰ ਇੱਕ ਹਫ਼ਤੇ ਬਾਅਦ ਮਿਲਦਾ ਸੀਗਾ ਘਰੇ ਗੱਲ ਕਰਨ ਨੂੰ। ਫੋਨ ਵੀ ਨਹੀਂ ਦਿੰਦੇ ਸੀਗੇ। ਕਿਸੇ ਦੇ ਘਰ ਮੈਨੂੰ ਕੰਮ ਕਰਨ ਲਈ ਉਹਨਾਂ ਨੇ ਭੇਜਿਆ। ਉਸ ਘਰ ਦਾ ਮਾਲਕ 3-4 ਦਿਨ ਮੇਰੇ ਨਾਲ ਠੀਕ ਰਿਹਾ। ਪੰਜਵੇਂ ਦਿਨ ਮੈਂ ਕੰਮ ਕਰ ਰਹੀ ਸੀ, ਉਹ ਬਹੁਤ ਜਾਣੀ ਕਿ ਮੈਂ ਦੱਸ ਵੀ ਨਹੀਂ ਸਕਦੀ ਕਿ ਇੱਦਾਂ ਉਹਨੇ ਕੀਤਾ। ਮੈਂ ਕਿਹਾ ਹਾਂਜੀ, ਮੈਂ ਕਿਹਾ ਵੀ ਮੈਂ ਨਹੀਂ ਕੰਮ ਕਰਨਾ, ਮੈਨੂੰ ਕੰਪਨੀ ਵਾਪਿਸ ਛੱਡ ਆਓ।
ਮਤਲਬ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ?
ਉਹਨਾਂ ਨੇ ਮੈਨੂੰ ਕੰਪਨੀ ਵਾਪਿਸ ਛੱਡ ਆਏ। ਉਸ ਤੋਂ ਬਾਅਦ ਮੇਰੀ ਏਜੰਟ ਆਈ, ਜਿਹੜੀ ਕੁੜੀ ਨੇ ਮੈਨੂੰ ਬੁਲਾਇਆ ਸੀ, ਉਹ ਮੈਨੂੰ ਬਹੁਤ ਜ਼ਿਆਦਾ ਬੋਲ ਕੇ ਗਈ, ਕਹਿੰਦੀ ਕੰਪਨੀ ਬੈਠੀ ਰਹਿ, ਹੁਣ ਮੈਂ ਤੈਨੂੰ ਕਿਤੇ ਵੀ ਕੰਮ 'ਤੇ ਨਹੀਂ ਭੇਜਣਾ ਗਾ। ਬਹੁਤ ਜਾਣੀ ਕਿ ਉਹ ਵੀ ਮੈਨੂੰ ਬਹੁਤ ਆ ਕੇ ਮਾਰਦੀ ਰਹੀ ਹੈ, ਥੱਪੜ ਤੱਕ ਵੀ ਮੇਰੇ ਮਾਰਦੀ ਹੁੰਦੀ ਸੀ ਮੇਰੀ ਏਜੰਟ। ਮੈਂ ਚੁੱਪ ਕਰ ਜਾਣਾ। ਫਿਰ ਮੇਰੇ ਘਰਦਿਆਂ ਨੂੰ ਕਹਿਣਾ ਕਿ 3 ਲੱਖ ਰੁਪਈਆ ਦੇ ਦਿਓ, ਮੈਂ ਤੁਹਾਡੀ ਗੁੜੀਆ ਵਾਪਿਸ ਭੇਜ ਦਿੰਦੀ ਹਾਂ। ਮੇਰੇ ਇੱਕ ਛੋਟੀ ਜਿਹੀ ਗੁੜੀਆ, ਉਹ ਬਹੁਤ ਬਿਮਾਰ ਹੋ ਗਏ ਸੀਗੇ। ਮੇਰੇ ਘਰ ਦੇ ਕਹਿੰਦੇ ਇਹਨੂੰ ਵਾਪਿਸ ਭੇਜ ਦਿਓ ਜੇ ਨਹੀਂ ਕੰਮ ਮਿਲਦਾ।
ਮੈਰਿਡ ਹੋ ਤੁਸੀਂ?
ਹਾਂਜੀ, ਵਾਪਸੀ ਬਾਬਾ ਜੀ ਨੇ ਮੇਰੇ ਘਰਦਿਆਂ ਨੇ ਕਨੈਕਟ ਕੀਤਾ ਤੇ ਫਿਰ ਬਾਬਾ ਜੀ ਨੇ ਮੈਨੂੰ ਇੱਧਰ ਬੁਲਾਇਆ।
ਆਉਣ ਲੱਗਿਆ ਪੈਸੇ ਲੱਗੇ ਤੁਹਾਡੇ ਕੋਈ?
ਨਹੀਂ ਜੀ, ਕੋਈ ਪੈਸਾ ਨਹੀਂ ਲੱਗਿਆ।
ਜਾਣ ਲੱਗਿਆ ਕੋਈ ਦਿੱਤੇ
ਹਾਂਜੀ, ਜਾਣ ਲੱਗੇ 50,000 ਰੁਪਈਆ ਮੇਰੀ ਏਜੰਟ ਨੇ ਲਿਆ ਸੀ ਸਾਡੇ ਤੋਂ।
ਏਜੰਟ?
29 ਤਰੀਕ ਤੋਂ ਪਹਿਲਾਂ ਉਸ ਏਜੰਟ ਮੈਨੂੰ ਅੰਬੈਸੀ ਦਾ ਨਾਮ ਲੈ ਕੇ ਮੈਨੂੰ ਅੰਬੈਸੀ ਦੇ ਵਿੱਚੋਂ ਲੈ ਕੇ ਗਿਆ। ਜਦੋਂ ਮੈਨੂੰ ਅੰਬੈਸੀ ਦੇ ਵਿੱਚੋਂ ਉਹ ਲੈ ਕੇ ਜਾਂਦਾ, ਮੈਂ ਕਿਹਾ ਸਰ ਇੱਧਰ ਅੰਬੈਸੀ ਨਹੀਂ ਗੀ। ਮੈਨੂੰ ਕਹਿੰਦਾ ਇੱਧਰੋਂ ਇੱਕ ਮੁੰਡੇ ਨੇ ਆਪਣੇ ਨਾਲ ਜਾਣਾ ਏ। ਉੱਥੇ ਜਾ ਕੇ ਮੈਨੂੰ ਕਹਿੰਦਾ ਚਾਹ ਪੀਏਂਗੀ? ਮੈਂ ਕਿਹਾ ਚੱਲ ਠੰਡ ਏ, ਮੈਂ ਚਾਹ ਪੀਤੀ ਉੱਥੇ। ਚਾਹ ਪੀਣ ਤੋਂ ਬਾਅਦ ਮੈਨੂੰ ਕੋਈ ਹੋਸ਼ ਨਹੀਂ ਰਿਹਾ। ਮੈਨੂੰ ਪਤਾ ਕਿ ਮੈਨੂੰ ਕਿੰਨੀ ਕੁ ਤਕਲੀਫ ਹੋਈ। ਮੈਨੂੰ ਉਸ ਬੰਦੇ ਨੇ ਧਮਕੀ ਤੱਕ ਦਿੱਤੀ ਸੀ ਕਿ ਤੂੰ ਕਿਸੇ ਨੂੰ ਕੁਛ ਦੱਸੇਂਗੀ ਤਾਂ ਮੈਂ ਤੈਨੂੰ ਕੰਪਨੀ ਵਿੱਚੋਂ ਵੀ ਗਾਇਬ ਕਰਵਾ ਦੇਣਾ ਏ।